ਲਓ ਵੀ ਮਿੱਤਰੋ, ਅੱਜ ਆਪਾਂ ਕਰਨ ਲੱਗੇ ਰਾਤ ਨੂੰ ਬਲੌਗ ਸਟਾਰਟ, ਕਿਉਂਕਿ ਦਿਨੇ ਥੋੜ੍ਹਾ ਜਿਹਾ ਬਿਜ਼ੀ ਸੀਗੇ ਅੱਜ। ਤੇ ਹੁਣ ਆਪਾਂ ਚੱਲੇ ਲੋਹੜੀ ਤੇ, ਤੇ ਆਪਾਂ ਤੁਹਾਨੂੰ ਸਾਰਾ ਲੋਹੜੀ ਦਾ ਪ੍ਰੋਗਰਾਮ ਦਿਖਾਵਾਂਗੇ। ਤੇ ਦੋ ਲੋਹੜੀਆਂ ਤੇ ਆਪਾਂ ਨੂੰ ਇਨਵਾਈਟ ਕੀਤਾ ਗਿਆ, ਤੇ ਪਰ ਆਪਾਂ ਤੁਹਾਨੂੰ ਸਾਰੇ ਪਿੰਡ ਦੀਆਂ ਲੋਹੜੀਆਂ ਵਿਖਾਵਾਂਗੇ ਅੱਜ ਆਪਾਂ। ਤੇ ਹੁਣ ਆਪਾਂ ਹੈਗੇ ਤੁਰਦੇ, ਤੇ ਫਿਰ ਜਿਹੜੇ ਆਪਣੇ ਖਾਸ ਦੋਨਾਂ ਨੂੰ ਇਨਵਾਈਟ ਕੀਤਾ, ਤੇ ਫਿਰ ਆਪਾਂ ਚੱਲਾਂਗੇ ਉੱਥੇ, ਤੇ ਮਿਲਦੇ ਆ ਭਰਾਵੋ।
ਲਓ ਵੀ ਮਿੱਤਰੋ, ਆਪਾਂ ਤੁਰ ਪਏ ਹੁਣ ਪਿੰਡ ਦੇ ਵਿੱਚ, ਦਿਖਾਉਣੇ ਤੁਹਾਨੂੰ ਕੱਲੀ ਕੱਲੀ ਲੋਹੜੀ। ਅਤੇ ਆਪਾਂ ਪਹੁੰਚ ਗਏ ਵੀ ਨਿੰਮ ਵਾਲੀ ਧਰਮਸ਼ਾਲਾ ਕੋਲ, ਇੱਥੇ ਵੀ ਲੋਹੜੀ ਲੱਗੀ ਪਰ ਅੱਗ ਨਹੀਂ ਲਾਈ ਹਜੇ। ਅਤੇ ਆਹ ਦੂਜੀ ਲੋਹੜੀ ਹੈਗੀ ਆ ਬਈ ਮੱਖਣ ਸਰਪੰਚ ਕੇ ਘਰ ਕੋਲੇ, ਆਪਣੇ ਅੰਕਲ ਕੇ ਬਾਲੀਆਂ ਦਾ ਘਰ ਜਿਵੇਂ ਆਪਾਂ ਕਹਿ ਦਿੰਦੇ ਹਾਂ, ਉੱਥੇ ਲੋਹੜੀ। ਅਤੇ ਇਹਨੂੰ ਵੀ ਹਜੇ ਅੱਗ ਨਹੀਂ ਲਾਈ ਗਈ, ਸੰਗਤ ਆਉਣ ਵਾਲੀ ਆ। ਅਤੇ ਜਦੋਂ ਆਪਾਂ ਬਈ ਹੁਣ ਇੱਥੋਂ ਤੁਰ ਕੇ ਤੁਹਾਨੂੰ ਅਗਲੀ ਦਿਖਾਉਣੇ ਆ। ਅਤੇ ਆਪਾਂ ਹੁਣ ਬਈ ਤੁਰ ਪਏ, ਅਤੇ ਉਹ ਲੱਗਦਾ ਬਈ ਆਰ ਓ 'ਤੇ ਲੋਹੜੀ ਲੱਗੀ ਹੋਈ ਆ, ਸਾਰੇ ਸੰਗਤ ਕਰੀ ਜਾਂਦੀ ਆ ਇੰਜੋਇਮੈਂਟ। ਅਤੇ ਇਹ ਬਈ ਆਰ ਓ ਕੋਲੇ, ਬੀਤੇ ਕੇ ਘਰਾਂ ਕੋਲੇ। ਆਪਣਾ ਆ ਗਿਆ ਬੁੱਢਾ ਪੱਤੀ ਗੁਰਦੁਆਰਾ ਸਾਹਿਬ। ਜਦੋਂ ਅਸੀਂ ਤੁਰੇ ਅਤੇ ਮੱਥਾ ਟੇਕਿਆ ਇੱਥੋਂ, ਅਤੇ ਇਹ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਬਈ ਗਾਂਹ। ਅਤੇ ਆਪਾਂ ਪਹੁੰਚ ਗਏ ਬਈ ਤੇਜ਼ ਮੋਟਰਾਂ ਵਾਲੇ ਦੇ ਗਲੀ ਦੇ ਕੋਲੇ, ਜਿੱਥੇ ਤਖਤਪੋਸ਼ ਪਿਆ ਹੁੰਦਾ, ਇਹ ਉੱਥੇ ਲੋਹੜੀ ਲੱਗੀ ਹੋਈ ਤੀਜੀ ਲੋਹੜੀ। ਅਤੇ ਇਹ ਤੋਂ ਗਾਂਹ ਆਪਾਂ ਤੁਰ ਪਏ ਫੇਰ। ਅਤੇ ਜਿਹੜੀ ਬਈ ਆਹ ਲੋਹੜੀ ਦੇਖਦੇ ਹਾਂ, ਜੈਦਾਂ ਵਾਲੀ ਗਲੀ ਵੱਜਦੀ ਆਪਣੀ, ਉੱਥੇ ਲੱਗੀ ਹੋਈ ਆ। ਚੌਥੀ ਲੋਹੜੀ ਹੋ ਗਈ ਬਾਈ। ਅਤੇ ਇੱਦੋਂ ਗਾਂਹ ਆਪਾਂ ਜਦੋਂ ਤੁਰੇ, ਅਤੇ ਹੁਣ ਆਪਾਂ ਕੇਰਾਂ ਆਵਾਂਗੇ ਘਰੇ। ਘਰੇ ਹੋ ਕੇ ਅਤੇ ਜੋ ਆਪਾਂ ਨੂੰ ਇਨਵਾਇਰਮੈਂਟ ਕੀਤਾ ਦੋ ਲੋਹੜੀਆਂ ਦੇ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਉੱਥੇ, ਦਿਖਾਉਣੇ ਆ। ਅਤੇ ਤੁਰ ਪਏ ਵੀ ਆਪਾਂ ਪ੍ਰਦੀਪ ਕੇ ਘਰ ਵੱਲੀ ਨੂੰ, ਅਤੇ ਉਹ ਸਮਰ ਲਈ ਜਾਂਦਾ ਪੰਗੇ ਸਕੂਟਰੀ ਦੇ ਨਾਲ। ਅਤੇ ਸਮਰ ਕਹਿੰਦਾ ਵੀ ਮੈਂ ਤਾਂ ਸਕੂਟਰੀ 'ਤੇ ਆਊਂ, ਕਿਉਂਕਿ ਆਪਣੀ ਮੰਮੀ ਦੇ ਥੋੜ੍ਹੇ ਜਿਹੇ ਗੋਡੇ ਵਗੈਰਾ ਢੂਈ ਵਗੈਰਾ ਦੁਖਦੀ ਆ, ਤੁਰਿਆ ਘੱਟ ਜਾਂਦਾ, ਉਹਨੂੰ ਲੈ ਕੇ ਆਊਗਾ। ਅਤੇ ਲਓ ਵੀ ਮਿੱਤਰੋ, ਦੇਖਿਓ ਆਪਣੀ ਆ ਗਈ ਫਿਰਨੀ ਇੱਧਰ, ਇੱਧਰ ਸੰਤੋਖ ਕੀ ਡੇਅਰੀ ਆ ਗਈ। ਅਤੇ ਆਪਾਂ ਪਹੁੰਚ ਗਏ ਪ੍ਰਦੀਪ ਆਪਣੇ ਯਾਰ ਦੇ ਘਰੇ, ਅਤੇ ਦਿੰਨੇ ਹੁਣ ਆਪਾਂ ਬਈ ਵਧਾਈਆਂ। ਸਾਰੀ ਸੰਗਤ ਵੇਖੋ, ਕਿਉਂਕਿ ਪ੍ਰਦੀਪ ਦੇ ਬਈ ਆਪਣੇ ਯਾਰ ਦੇ ਬੇਟਾ ਹੋਇਆ ਸੀ, ਉਹਦੀ ਲੋਹੜੀ ਵੀ ਵੰਡੀ ਆ ਅਤੇ ਆਪਦੇ ਘਰੇ ਹੀ ਲੋਹੜੀ ਲਾਈ ਆ। ਆਪਣਾ ਸਾਰਾ ਆਂਢ ਗੁਆਂਢ ਉੱਥੇ ਪਹੁੰਚਿਆ ਵਾ, ਮਾਵਾਂ ਭੈਣਾਂ ਵੀ ਪਹੁੰਚੀਆਂ, ਅੰਕਲ ਵੀ ਪਹੁੰਚੇ ਆ, ਵੀਰ ਵੀ ਪਹੁੰਚੇ ਆ ਜੋ। ਅਤੇ ਇੱਥੇ ਮਾਰੀਆਂ ਆਪਾਂ ਗੱਪਾਂ ਛੱਪਾਂ, ਲੋਹੜੀ ਦਾ ਕੀਤਾ ਇੰਜੋਇਮੈਂਟ। ਅਤੇ ਜਦੋਂ ਆਪਾਂ ਇੱਥੋਂ ਬਈ ਤੁਹਾਨੂੰ ਦਿਖਾਉਣੇ, ਮੁੰਡਾ ਲਿਆਇਆ ਪਾਥੀਆਂ, ਕਹਿੰਦਾ ਵੀ ਲੋਹੜੀ ਥੋੜ੍ਹੀ ਛੋਟੀ ਆ ਅਤੇ ਵਧਾਈਏ ਆਪਾਂ। ਲਓ ਵੀ ਮਿੱਤਰੋ, ਜੱਗੇ ਬਾਈ ਨੇ ਚਿੰਤੀਆਂ ਪਾਥੀਆਂ ਅਤੇ ਲੋਹੜੀ ਵੱਡੀ ਕਰਨ ਲੱਗੇ ਆ।
ਲੋ ਵੀ ਸਾਰੀ ਸੰਗਤ ਦੇ ਕਰੋ ਦਰਸ਼ਨ। ਤੇ ਇੱਥੇ ਬਈ ਹੁਣ ਆਪਾਂ ਇਕੱਲੇ ਇਕੱਲੇ ਨੂੰ ਆਪਾਂ ਦਿਖਾਵਾਂਗੇ ਤੁਹਾਨੂੰ ਆਪਣੀ ਗਲੀ ਦੇ ਸਾਰੇ ਸੱਜਣ ਮਿੱਤਰ ਪਿਆਰੇ, ਮਾਵਾਂ ਭੈਣਾਂ ਸਾਰੀਆਂ ਇਕੱਠੇ ਹੋ ਕੇ ਆਪਾਂ ਇੱਥੇ ਇੰਜੋਇਮੈਂਟ ਕੀਤਾ, ਗੱਪੜ ਛੱਪੜ ਮਾਰੇ ਤੇ ਲੋਹੜੀ ਛੇਕ ਸੇਕੀ। ਤੇ ਹੁਣ ਆਪਾਂ ਵੀ ਪਾ ਤੇ ਤਿਲ ਦੇਖੋ, ਤੇ ਮੂੰਹ ਦੇ ਵਿੱਚ ਹੀ ਕਹਿ ਤਾ ਜੋ ਕਹਿੰਦੇ ਹੁੰਦੇ ਆ। ਜਦੋਂ ਤਿਲ ਪਾਏ ਤੇ ਉਦੋਂ ਬਾਅਦ ਆਂਟੀ ਹੁਣੀ ਉੱਠ ਖੜੀਆਂ, ਕਹਿੰਦੀਆਂ ਵੀ ਦੂਜਾ ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਵਾ। ਤੇ ਹੁਣ ਇਹ ਤੋਂ ਬਾਅਦ ਵੀ ਲੱਗਣਗੇ ਡੀ ਜੇ, ਤੇ ਡੀ ਜੇ ਲੱਗ ਗਏ ਤੇ ਆਪਣੀਆਂ ਮਾਵਾਂ ਭੈਣਾਂ ਭਾਬੀਆਂ, ਠੀਕ ਹੈ, ਇੰਜੋਇਮੈਂਟ ਕਰ ਰਹੀਆਂ ਡੀ ਜੇ 'ਤੇ। ਤੇ ਆਪਾਂ ਇਹ ਕਰਕੇ ਇੰਜੋਇਮੈਂਟ ਤੁਰ ਪਏ ਘਰਾਂ ਨੂੰ। ਤੇ ਘਰੇ ਪਹੁੰਚ ਕੇ ਤੇ ਆਪਾਂ ਬਈ ਬਣਾਉਣੇ ਰਹਿ ਵੀ ਕਿਹਨੇ ਕਿਹਨੇ ਜਾਣਾ ਦੂਜੀ ਲੋਹੜੀ 'ਤੇ, ਜਿੱਥੇ ਆਪਾਂ ਨੂੰ ਇਨਵਾਈਟ ਕੀਤਾ ਸੀ ਨਿੰਮ ਵਾਲੀ ਧਰਮਸ਼ਾਲਾ ਦੇ ਕੋਲੇ। ਤੇ ਇਹ ਆ ਗਿਆ ਆਪਣੀ ਗਲੀ ਤੇ ਆਪਣਾ ਬੋਰਡ ਜੋ ਘਰ ਨੂੰ ਆਪਣੇ ਲੱਗਿਆ ਹੋਇਆ। ਦੇਖੋ ਤੁਸੀਂ, ਸੋਹਣਾ ਲੱਗਦਾ ਭਾਈ, ਕਮੈਂਟ ਕਰਕੇ ਦੱਸਿਓ। ਪਹੁੰਚ ਕੇ ਘਰੇ ਬਈ ਆਪਾਂ, ਤੇ ਹੁਣ ਚੱਲਦੇ ਹਾਂ ਆਪਾਂ ਦੂਜੀ ਲੋਹੜੀ 'ਤੇ। ਪਹੁੰਚ ਕੇ ਰਾਏ ਕਰਦੇ ਹਾਂ ਵੀ ਕੌਣ ਕੌਣ ਜਾਊਗਾ। ਲੈ ਵੀ ਮਿੱਤਰੋ, ਆਪਾਂ ਤੁਰ ਪਏ ਦੂਜੀ ਲੋਹੜੀ 'ਤੇ, ਜਿੱਥੇ ਆਪਾਂ ਨੂੰ ਅੱਜ ਸੁਨੇਹਾ ਮਿਲਿਆ ਸੀਗਾ, ਸੁਨੇਹਾ ਲਾ ਕੇ ਗਈਆਂ ਸੀ ਆਂਟੀ ਹੁਣੀ। ਤੇ ਮਾਰਦੇ ਹਾਂ ਗੱਪਾਂ ਛੱਪਾਂ ਆਪਾਂ ਇੱਧਰਲੇ ਗਵਾੜ ਵਾਲਿਆਂ ਨੇ ਵੀ, ਕਿਉਂਕਿ ਇਹ ਵੀ ਆਪਣੇ ਭਰਾ, ਕੋਈ ਛੋਟਾ ਕੋਈ ਵੱਡਾ, ਕੋਈ ਤਾਇਆ ਕੋਈ ਚਾਚਾ ਕੋਈ ਆਂਟੀ ਕੋਈ ਭਾਬੀ ਕੋਈ ਭੈਣ। ਇੰਜੋਇਮੈਂਟ ਕੀਤਾ ਇੱਥੇ ਆਪਾਂ ਬਹਿ ਕੇ ਪੂਰਾ, ਤੇ ਇੰਨਾ ਸਤਿਕਾਰ ਮਾਣ ਇੱਜ਼ਤ ਮਿਲੀ, ਤੇ ਇਹਨਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਕਿ ਆਪਾਂ ਨੂੰ ਮਾਣ ਸਨਮਾਨ ਕੀਤਾ ਤੇ ਸਪੈਸ਼ਲ ਲੋਹੜੀ ਦਾ ਇਨਵਾਈਟ ਕੀਤਾ। ਕਰੋ ਬਈ ਤੁਸੀਂ ਵੀ। ਲਓ ਵੀ ਮਿੱਤਰੋ, ਆਪਾਂ ਤੁਰ ਪਏ ਘਰਾਂ ਵੱਲੀ ਨੂੰ। ਇੱਥੇ ਆਪਣਾ ਸਾਰਾ ਮਿਲ ਕੇ ਖੁਸ਼ੀਆਂ ਮਨਾ ਕੇ ਤੇ ਹੁਣ ਆਪਾਂ ਚੱਲਦੇ ਹਾਂ।